ਬੇਨਤੀ ਹੈ ਜੀ ਪੁਲਿਸ ਨੂੰ ਆ ਚੋਰ ਕੋਟੀ ਰਹਿ ਗਈ ਵਿਚਾਰਿਆ ਦਾ ਸੀਜ਼ਨ ਦੇਖੋ ਠੰਡ ਕੋ ਚੱਲਦਾ ਠੰਡ ਬਹੁਤ ਹੋਣੀ ਹੈ ਤੇ ਉਹਨੇ ਗਾਹਾਂ ਵੀ ਹੋਰ ਵੋਟਰਾਂ ਤੇ ਜਾਣਾ ਹੋਣਾ ਜੈਕਟ ਐ ਐਸਐਸਪੀ ਮੈਡਮ ਜੀ ਸੁਣਦੇ ਹੋ ਤਾਂ ਕਿਰਪਾ ਕਰਕੇ ਉਹਦੇ ਤੱਕ ਵੈਰੀਫਾਈ ਕਰਕੇ ਪਹੁੰਚਾ ਦਿੱਤੀ ਜਾਵੇ ਜਿਹੜੀ ਹੈਗੀ ਹੈ ਜੀ ਭਈਆ ਕੇ ਤੇ ਚੋਰੀ ਲਓ ਬੇਨਤੀ ਆ ਤੁਮ ਮੇਰਾ ਵੀ ਇਮਾਨਦਾਰੀ ਨਾਲ ਆਵੀ ਲੈ ਜੀ ਕੁਝ ਨਹੀਂ ਕਹਦੇ ਅਸੀਂ ਕਿਉਂਕਿ ਜੇ ਅਸੀਂ ਤੁਹਾਨੂੰ ਫੋਟੋ ਮਾਰਕ ਕਰੀ ਤਾਂ ਸਾਡੇ ਤੇ ਕਾਰਵਾਈ ਹੋ ਜਾਵੇਗੀ ਤੰਰੀ ਚੋਰੀ ਹੋ ਗਈ ਜੀ ਆਪਣੇ ਦੋ ਮੋਟਰਾਂ ਹੀ ਮੇਰੇ ਕੋਲ ਇੱਥੇ ਤੇ ਸਟੋਲੀ ਪਈ ਢੋਲੀ ਲੈ ਕੇ ਜੀ ਇੱਕ ਪੰਪ ਲੈ ਕੇ ਕੱਢ ਕੇ ਜੀ ਇੱਕ ਦਾ ਤਾਂ ਸਟਾਰਟਰ ਹੋਊਗਾ ਜੀ 15000 ਦਾ ਤੇ ਇੱਕ ਦਾ ਹੋਊਗਾ 5000 ਦਾ ਉਹਦੇ ਗ੍ਰਿਪ ਸਾਰਾ ਕੁਝ ਲੈ ਗਏ ਘਟਨਾ ਤਾਂ ਜੀ ਹਰ ਵਾਰ ਦੀ ਤਰ੍ਹਾਂ ਸਾਡੇ ਪਿੰਡ ਨੂੰ ਰਾਹ ਕਾਫੀ ਲੱਗਦੇ ਆ ਤੇ ਸਾਡੇ ਲੋਕ ਥੋੜੇ ਜਿਆਦੇ ਵੇਸਲੇ ਆ ਇੱਕ ਔਕਾ ਘੱਟੀ ਕਰਦੇ ਤੇ ਚੋਰਾਂ ਨੂੰ ਮौज ਬਣੀ ਹੋਈ ਹੈ ਕਿਸਾਨਾਂ ਨੂੰ ਕਿਸਾਨ ਆ ਜਿਹੜੇ ਉਹਨਾਂ ਦੀਆਂ ਮੋਟਰਾਂ ਤੋਂ ਹਰ ਰੋਜ਼ ਦੀ ਤਰ੍ਹਾਂ ਇੱਥੇ ਆ ਕੇਬਲਾ ਚੋਰੀ ਕਰਦੇ ਆ ਸਟਾਰਟਰ ਚੋਰੀ ਕਰਦੇ ਆ ਗ੍ਰਿਪ ਭੰਨ ਜਾਂਦੇ ਆ ਸਾਰਾ ਹਾਲਾਤ ਤੁਸੀਂ ਦੇਖੀਏ ਕੀ ਹੋਏ ਹੋਏ ਘੱਟ ਤੋਂ ਘੱਟ ਹੋਣ ਇਹ 17 18 ਦਸੰਬਰ ਦੀ ਦਰਮਿਆਨੀ ਰਾਤ ਇੱਥੇ ਆ ਆਇਆ ਹੋਇਆ ਜੀ ਆ ਪੰਜ ਤੋਂ ਸੱਤ ਮੋਟਰਾਂ ਦੀਆਂ ਇਦਰੋਂ ਇਹ ਕੇਬਲਾ ਵੱਢ ਕੇ ਲਏ ਤੇ ਅਸੀਂ ਤਾਂ ਅੱਕ ਚੁੱਕੇ ਆ ਪਹਿਲਾਂ ਵੀ ਕਈ ਵਾਰ ਫੜਾਏ ਆ ਇਹ ਪਰ ਉਥੋਂ ਵਿੱਚ ਲੋਕ ਵੱਢ ਜਾਂਦੇ ਆ ਪਤਾ ਨਹੀਂ ਕਿ ਪੁਲਿਸ ਨਹੀਂ ਧਿਆਨ ਦਿੰਦੀ ਲੈ ਦੇ ਕੇ ਕੁਛ ਨਾ ਕੁਛ ਤੇ ਉਹਨਾਂ ਨੂੰ ਘਰੇ ਤੋੜ ਦਿੰਦੀ ਹੈ ਅਸੀਂ ਤਾਂ ਪੁਲਿਸ ਤੋਂ ਉਮੀਦ ਹੀ ਛੱਡੀ ਹੋਈ ਐ ਬੇਨਤੀ ਤਾਂ ਇਹ ਆ ਵੀ ਆ ਜਿਹੜਾ ਹੋਣ ਵਾਲਾ ਚੋਰ ਸੀਗਾ ਉਹਦੀ ਆ ਸਵੈਟਰ ਰਹਿ ਗਈ ਇੱਥੇ ਕੋਟੀ ਆ ਦੇਖ ਤੇ ਭੁੱਲ ਗਿਆ ਉਹ ਰਾਤ ਨੂੰ ਆਇਆ ਸੀਗਾ ਤੇ ਸਾਨੂੰ ਚੋਰ ਦਾ ਸੰਸਾ ਵੀ ਆ ਹੁਣ ਇੱਕ ਤਰ੍ਹਾਂ ਦਾ ਜੇ ਕਹਿ ਲਈਏ ਉਹਨੂੰ ਠੰਡ ਲੱਗ ਜਾਣੀ ਐ ਕਿਉਂਨੇ ਕੱਲ ਨੂੰ ਚੋਰੀ ਤੇ ਫੇਰ ਜਾਣਾ ਹੋਣਾ ਕਿਸੇ ਨਾ ਕਿਸੇ ਰਾਹ ਤੇ ਪੁਲਿਸ ਨੂੰ ਬੇਨਤੀ ਸੀ ਵੀ ਆਹ ਚ ਕੋਟੀ ਉਹਦੀ ਵੈਰੀਫਾਈ ਕਰਕੇ ਉਹਦੇ ਤੱਕ ਪਹੁੰਚਦੀ ਕਰ ਦਿੱਤੀ ਜਾਵੇ ਕਿਉਂਕਿ ਜੇ ਅਸੀਂ ਕਿਸੇ ਨੂੰ ਚੋਰ ਨੂੰ ਫੜ ਕੇ ਕਟਮਾਰਕ ਕਰਦੇ ਆ ਕਿਸਾਨ ਤਾਂ ਥਾਣੇ ਲੈ ਜਾਂਦੇ ਆ ਮੁਰੂ ਪੁਲਿਸ ਕਹਿ ਦਿੰਦੀ ਐ ਜੀ ਕਟਮਾਰਕੋਂ ਕਰਤੀ ਕਿਸਾਨਾਂ ਨੂੰ ਤੁਮ ਕਹਾ ਜਾਂਦਾ ਪਿਛਲੇ ਦਿਨੀ ਸਾਡੇ ਇੱਥੇ ਦਾਣਾ ਮੰਡੀ ਚੋਂ ਕਚੋੜ ਫੜਿਆ ਸੀ ਪਿੰਡ ਦੇਆਂ ਨੇ ਤਾਂ ਪੁਲਿਸ ਵੱਲੋਂ ਕਿਸਾਨ ਤੁਮਕਾਏ ਗਏ ਕਿ ਯਾਰ ਤੁਸੀਂ ਇਹਨਾਂ ਦੀ ਕੁੱਟਮਾਰ ਕਰਤੀ ਤੇ ਇਹਦਾ ਜੇ ਕੋਈ ਨੁਕਸਾਨ ਹੋ ਜਾਂਦਾ ਤੇ ਫਿਰ ਤੁਹਾਡੇ ਤੇ ਕਾਰਵਾਈ ਹੋਊਗੀ ਤਾਂ ਸਾਡੇ ਕਿਸਾਨ ਉਦੋਂ ਦੇ ਇਕੱਠੇ ਹੋ ਕੇ ਇੱਕ ਸੁਚੇਤ ਹੋ ਗਏ ਵੀ ਯਾਰ ਆਪਾਂ ਇਹਨਾਂ ਨੂੰ ਕੁਝ ਕਹਿਣਾ ਨਹੀਂ ਪੁਲਿਸ ਨੂੰ ਤਲਾਹ ਦੇ ਦਿਓ ਇਹਨਾਂ ਕੋਲ ਛੱਡਿਆ ਆਇਆ ਕਰੋ ਤੇ ਸਾਨੂੰ ਪਤਾ ਲੱਗਾ ਕਿ ਪੁਲਿਸ ਉਹ ਬੰਦੇ ਨੂੰ ਰਾਤ ਨੂੰ ਗੱਡੀ ਤੇ ਵਹਾ ਕੇ ਤੇ ਜੋੜੇ ਪੋਲਾਂ ਤੇ ਤਾਰ ਕੀ ਵੀ ਜਾਪ ਕਾਕਾ ਭਗ ਜਾ ਕਰ ਸੋ ਹਾਲਾਤ ਇਹੀ ਹੈਗੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪ੍ਰਸ਼ਾਸਨ ਸੁੱਤਾ ਪਿਆ ਕੰਬ ਕਰਨ ਦੀ ਨੀਂਦ ਤੇ ਤਾਂ ਕਰਕੇ ਹੋ ਸਕਦਾ ਹੈ ਪੁਲਿਸੀਆਂ ਕੁਝ ਅੱਖਾਂ ਖੋਲਣ ਤੇ ਸਾਡਾ ਬਲ ਧਿਆਨ ਦੇ ਦੇ तकरीबन 10000 ਰੁਪਏ ਦਾ ਨੁਕਸਾਨ ਇੱਕ ਵਾਰ ਚ ਕਰ ਜਾਂਦੇ ਪਹਿਲਾਂ ਕੱਲੀਆਂ ਕੇਵਲਾਂ ਜਾਂਦੀਆਂ ਸੀ ਹੁਣ ਸਟਾਰਟਰ ਵਗੈਰਾ ਸਭ ਕੁਝ ਹੀ ਲੈ ਜਾਂਦੇ ਆਜਾ ਮੌਕਾ ਦੇਖਣਾ ਹੀ ਪੁਲਿਸ ਇੱਥੇ ਨਾ ਨਾ ਜੀ ਕੋਈ ਨਹੀਂ ਆਇਆ ਜੀ ਜਾਣਕਾਰੀ ਦਿੱਤੀ ਨਹੀਂ ਹੈ ਅਸੀਂ ਇੱਕ ਲੈਟਰ ਜਰੂਰ ਲਿਖਿਆ ਫੇਸਬੁੱਕ ਤੇ ਜੀ ਹਾਂ ਜੀ ਉਹ ਲਿਖਿਆ ਵੀ ਆ ਕੋਈ ਜਿਹੜੇ ਉਹਨਾਂ ਦੀ ਆਹ ਜੈਕਟ ਆ ਵਾਪਸ ਕਰਾਈ ਜਾਵੇ ਜੀ ਕੱਲੇ ਤੱਕ ਕੋਈ ਸਾਡੇ ਕੋਲੇ ਸਰਵਾਈ ਵਾਸਤੇ ਨਹੀਂ ਜੀ ਸਿਟੀ ਥਾਂ ਵਾਲਾ ਹੁਣ ਸਿਟੀ ਰਾਮਪੁਰਾ ਜੀ ਸਿਟੀ ਥਾਂ ਰਾਮਪੁਰਾ ਜੀ ਪਹਿਲਾਂ ਵੀ ਇਹ ਵਾਵਾ ਹੋਈਆਂ ਘਟਨਾਵਾਂ ਬਹੁਤ ਬਹੁਤ ਬੁਰਾ ਹਾਲ ਹੈ ਜੀ ਜਿੱਤੇ ਆਉਂਦੇ ਆ 10 ਤੋਂ 15 ਮੋਟਰਾਂ ਇਹ ਘਟੋ ਘਟ ਲੈ ਕੇ ਜਾਂਦੇ ਆ ਤੇ ਚੋਰਾਂ ਨੂੰ ਫੜ ਕੇ ਛੱਡ ਦਿੰਦੇ ਆ ਚੋਰ ਜੇ ਮੌਕੇ ਤੇ ਕਈ ਵਾਰ ਫੜਿਆ ਜਾਂਦਾ ਜਿਵੇਂ ਉਹ ਦੁਪਹਿਰੇ ਵਾਲਾ ਉਦੈ ਫੜਿਆ ਸੀਗਾ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਉਹ ਪਹਿਲਾਂ ਤਾਂ ਚੋਰ ਦੇ ਬਿਆਨ ਹੀ ਇਹ ਸੀ ਵੀ ਮੈਂ ਕਿਹੜਾ ਥੋੜੀ ਚੋਰੀ ਕਰਦਾ ਮੈਂ ਤਾਂ ਸਰਕਾਰ ਦੀ ਚੋ ਜਦੋਂ ਚਲ ਉਹਦੀ ਸ਼ਕਤੀ ਨਾਲ ਨੌਜਵਾਨਾਂ ਨੇ ਕੁੱਟਮਾਰ ਵੀ ਹੋਊਗੀ ਜੀ ਤਾਂ ਨੁਕਸਾਨ ਹੋਊਗਾ ਜੇ ਚੋਰ ਫੜਿਆ ਜਾਂਦਾ ਤੇ ਕੀਤੀ ਤਾਂ ਫਿਰ ਉਹ ਫੜਾਇਆ ਗਿਆ ਉਲਟਾ ਖੜਾ ਨੌਜਵਾਨਾਂ ਨੂੰ ਹੀ ਇਹ ਕਹਿ ਕੇ ਚੁੱਪ ਕਰਾਇਆ ਗਿਆ ਕਿ ਜਦ ਤੁਸੀਂ ਇਹਨਾਂ ਨੂੰ ਕੁੱਟਮਾਰ ਕਿਉਂ ਕਰਦੇ ਹੋ ਕਿਉਂਕਿ ਪਹਿਲਾਂ ਅਸੀਂ ਵੀ ਇੱਕ ਵਾਰ ਫੜਾਏ ਸੀਗੇ ਉਹਨਾਂ ਨੂੰ ਵੀ ਇਹੀ ਕੁਸ਼ ਕੀਤਾ ਗਿਆ ਸਾਨੂੰ ਤਾਂ ਇਹ ਵੀ ਸੁਣਨ ਚ ਆਇਆ ਸੀ ਉਹ ਕਿਵੇਂ ਲੈ ਦੂਗੇ ਪਤਾ ਨਹੀਂ ਕਿਹਨੇ ਵਿੱਚ ਚੜਾ ਕੇ ਪਜਾਤੇ ਸੀ ਤੋ ਇਹੀ ਹੁੰਦਾ ਸਾਡੇ ਦਾ ਸਿਸਟਮ ਇਹ ਬਣਿਆ ਹੋਇਆ ਹੈ ਤੁਹਾਡੇ ਦਾ ਕੀ ਕਿਹੜੇ ਕਿਹੜੇ ਮਾਮਲਿਆਂ 'ਚ ਗੱਲ ਕਰੀਏ ਤੇ ਕੋਕੜ ਲਾਏ ਜਾਂਦੇ ਆ ਉਹਦਾ ਚੰਗਾ ਹਫਤਾ ਚੱਲਦਾ ਆ ਫੜ ਵੀ ਲੈ ਸੀ ਫੇਰ ਛੱਡਦੇ ਇੱਥੇ ਇੱਕ ਚੀਜ਼ ਨਹੀਂ ਪਤਾ ਨਹੀਂ ਕਿੱਥੇ ਕਿੱਥੇ ਉਹ ਜੋ ਤਾਰਾਂ ਆਂ ਬੜੀਆਂ ਚੋਰੀ ਕਰੀਆਂ ਮਨਾ ਕਵਾੜੀ ਦਾ ਵੀ ਨਾਂ ਆਇਆ ਸੀ ਹਾਂ ਹਾਂ ਉਹ ਕਵਾੜੀਏ ਉੱਥੇ ਜਿਹੜਾ ਆਪਣਾ ਹੈਗਾ ਆਪਣੇ ਕੰਡਾ ਲੱਗਿਆ ਵਾ ਬਾਬੇ ਬੂਟੇ ਦਾ ਉਹਦੇ ਕੋਲੇ ਇੱਕ ਰਫਿਊਜੀ ਜੇ ਹੈਗੇ ਉਹਨਾਂ ਦੇ ਕੋਲੇ ਮਾਲ-ਮੂਲ ਵਿਕਦਾ ਹੈਗਾ ਇੱਥੇ ਪਿੰਡ ਵੀ ਹੈਗਾ ਸਾਡੇ ਕਵਾੜੀਏ ਉਹਨਾਂ ਦੀ ਪਰਚਾ ਨਹੀਂ ਹੋਇਆ ਗਾ ਕੋਨਾਵਾ ਜੀ ਕੋਈ ਪੁੱਛ ਕੇ ਚ ਕਰਨੀ ਨਹੀਂ ਉਹ ਤਾਂ ਮੈਨੂੰ ਪਤਾ ਲੱਗਿਆ ਵੀ ਉਹ ਬੁੰਡੇ ਵੀ ਜਿਹੜੇ ਫੜੇ ਸੀ ਚੋਰੀ ਵਾਲੇ ਦੂਜੇ ਤੀਜੇ ਦਿਨ ਛੱਡਦੇ ਸੀ ਹਾਂ ਸਰ ਕੀ ਕਹਿਣਾ ਹੈ ਉਹ ਉਹਨਾਂ ਨੇ ਕੋਈ ਖਾਣ ਨਹੀਂ ਦਿੱਤਾ ਕਿ ਜਿਹੜੀ ਇਹਨਾਂ ਸਾਥ ਦੇ ਸਮਾਨ ਨਹੀਂ ਸਾਡੇ ਕੋਲ ਵੀ ਉਸ ਸੰਬੰਧੀ ਕੋਈ ਨਾਅ ਉਹ ਦਿਖਾ ਦਿੱਤੀ ਹੈ ਨਾ ਹੀ ਉਹਨਾਂ ਨੇ ਮੈਨੂੰ ਕੋਈ ਫੋਨ ਤੇ ਜਾਣਕਾਰੀ ਦਿੱਤੀ ਹੈ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਸੀ ਪਹਿਲਾਂ ਤੋਂ ਆਮਲਾ ਕੀ ਸਾਰੇ ਨਹੀਂ ਮੇਰੇ ਨਾਲ ਕੋਈ ਵਰਕ ਹੀ ਨਹੀਂ ਕੀਤਾ ਨਾ ਉਹ ਉਹ ਦਿਖਾ ਦਿੱਤੀ ਹੈ ਜੀ ਮੈਂ ਥਾਣੇ ਦੇ ਵਿੱਚ ਉਹ ਮੈਂ ਸੋਨ ਚ ਆਇਆ ਵੀ ਕੋਈ ਤਾਰਾਂ ਚੋਰੀ ਕਰਦਾ ਸੀ ਮੋਟਰਾਂ ਦੇ ਵਿਚਕਾਰ ਤੋਂ ਨਹੀਂ ਨਹੀਂ ਫੜਾਇਆ ਨਹੀਂ ਸਾਨੂੰ ਤਾਂ ਸਾਡੇ ਕੋਲ ਤਾਂ ਆਇਆ ਹੀ ਨਹੀਂ ਮਾਬਲਾ ਜੀ How the announcement made? I you announcement